ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਆਪਾਂ ਹੋਰ ਨਿਊ ਕਲੈਕਸ਼ਨ ਨਾਲ ਹਾਜ਼ਰ ਹੋਏ ਹਾਂ। ਸੋ ਇਹ ਮਿਕਸ ਵੈਰਾਈਟੀ ਹੋਊਗੀ ਸਾਰੀ, ਪਿੱਛੇ ਕਾਟਨ ਦੇ ਹੋਣਗੇ, ਜਿਮੀ ਚੂ, ਤਮੰਨਾ ਬ੍ਰਾਂਡ, ਮਸਲੀਨ। ਬਹੁਤ ਸੋਹਣੇ ਸੂਟ ਨੇ, ਪਾਰਟੀ ਵੀਅਰ ਨੇ। ਲਓ ਜੀ, ਤੁਹਾਡਾ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਕਰਦੇ ਹਾਂ ਆਪਾਂ ਸ਼ੁਰੂ। ਫਸਟ ਆਰਟੀਕਲ ਹੈ, ਜਿੰਮੀ ਚੂ ਫੈਬਰਿਕ ਹੈ ਇਹ। ਦੇਖੋ, ਇਹ ਮੋਤੀ ਵਰਕ ਹੈ ਜੀ, ਇਹ ਨਲਕੀ ਵਰਕ ਹੈ, ਕਟਦਾਨ ਹੈ, ਨੀਚੇ ਬਾਰਡਰ ਆ ਗਿਆ ਬਹੁਤ ਸੋਹਣਾ। ਇਹ ਲੇਸ ਲੱਗੀ ਹੋਈ ਹੈ, ਇਹ ਜਿਗ ਜੈਗ ਚ ਬਾਰਡਰ ਬਣਾਇਆ ਹੋਇਆ। ਮਹਿੰਦੀ ਜਿਹਾ ਸ਼ੇਡ ਹੈ ਇਹਦਾ। ਪਿਓਰ ਦੁਪੱਟਾ, ਇਹ ਰਿਓਨ ਬਾਟਮ ਹੈ ਇਸਦੀ। ਦੁਪੱਟੇ ਤੇ ਫੋਰ ਸਾਈਡ ਗੋਟਾ ਲੱਗਿਆ ਹੋਇਆ ਜੀ, ਬਹੁਤ ਸੋਹਣਾ ਦੁਪੱਟਾ ਹੈ। ਆ ਦੇਖੋ, ਗੋਟਾ ਲੱਗਿਆ ਹੋਇਆ ਫੋਰ ਸਾਈਡ, ਸਿਲਵਰ ਕਲਰ ਦਾ। ਪੂਰੇ ਇਹ ਰੀਜ਼ਨੇਬਲ ਪ੍ਰਾਈਸ ਚ ਨੇ। ਇਹਦੇ ਵਿੱਚ ਚਾਰ ਕਲਰ ਨੇ ਜੀ। ਇਹ ਦੇਖੋ, ਇਹ ਆ ਗਿਆ ਸੀ ਗ੍ਰੀਨ, ਸੇਮ ਹੀ ਹੈ ਇਹ ਵੀ, ਸੇਮ ਵਰਕ ਕੀਤਾ ਹੋਇਆ ਹੈ। Pure dupatta, rayon bottom. Next ਆ ਗਿਆ, ਇਹ ਗ੍ਰੇ ਕਲਰ ਆ ਗਿਆ ਜੀ, rayon bottom, pure dupatta. Next ਆ ਗਿਆ, ਇਹ ਦੇਖੋ, ਇਹ ਗੋਲਡਨ ਸਕਿੰਨੀ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਇਹ ਦੇਖੋ, ਨੀਚੇ ਬਾਰਡਰ ਬਣਿਆ ਹੋਇਆ, ਉੱਪਰ ਬੂਟੀਆਂ ਬਣੀਆਂ ਹੋਈਆਂ ਨੇ। ਬਹੁਤ ਪਿਆਰਾ ਸੂਟ ਹੈ ਜੀ, ਫੁੱਲ ਪਾਰਟੀ ਵੀਅਰ ਹੈ, ਰੀਜ਼ਨੇਬਲ ਪ੍ਰਾਈਸ ਹੈ। ਸਭ ਤੋਂ ਵੱਡੀ ਗੱਲ ਰੀਜ਼ਨੇਬਲ ਪ੍ਰਾਈਸ ਹੈ, ਫੁੱਲ ਪਾਰਟੀ ਵੀਅਰ ਹੈ। ਲਓ ਜੀ, ਇੱਕ ਹੋਰ ਨਵਾਂ ਆਰਟੀਕਲ ਦੇਖੋ, ਹੈਂਡ ਪੇਂਟ ਹੈ ਇਹ। ਇਹ ਸਾਰਾ ਹੈਂਡ ਪੇਂਟ ਹੈ, ਲੈਦਰ ਵਰਕ ਹੈ, ਗੋਟਾ ਪੱਤੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹ ਜਿਗਜ਼ੈਗ ਟਾਈਪ ਚ ਪੂਰਾ ਟ੍ਰੈਂਡਿੰਗ ਚ ਹੈ ਇਹ ਵਾਲਾ ਡਿਜ਼ਾਈਨ। ਪਿਓਰ ਮਸਲੀਨ ਦਾ ਸੂਟ ਹੈ, ਆਲ ਓਵਰ ਪੂਰਾ 5 ਮੀਟਰ। ਇੱਧਰ ਸਾਈਡ ਤੇ ਆ ਗਈਆਂ ਬਾਜੂ, ਪੌਣੀ ਬਾਜੂ ਕਰੋ ਚਾਹੇ ਅੱਧੀ ਬਾਜੂ ਕਰੋ।
ਪਿਆਰਾ ਜਿਹਾ ਸੂਟ ਹੈ, ਪੂਰਾ 5 ਮੀਟਰ, 5 ਮੀਟਰ ਤਾਂ 5 ਮੀਟਰ, ਕੋਈ 480 ਨਹੀਂ, ਕੋਈ 475 ਨਹੀਂ। ਇਹ ਆ ਗਿਆ ਸੋਹਣਾ ਜਿਹਾ ਦੁਪੱਟਾ, ਦੇਖੋ ਕਿੰਨੀ ਪਿਆਰੀ ਲੁੱਕ ਹੈ ਇਹਦੀ। ਫੋਰ ਸਾਈਡ ਲੇਸ ਲੱਗੀ ਹੋਈ ਹੈ। ਇਹ ਗੋਟੇ ਦਾ ਕੰਮ ਕੀਤਾ ਹੋਇਆ ਜੀ, ਹੈਂਡ ਪੇਂਟ ਹੈ, ਟੈਬੀ ਸਿਲਕ ਦਾ dupatta, reasonable price, off white suit. ਅਗਲਾ ਆ ਗਿਆ ਨਿਓਨ ਗ੍ਰੀਨ ਕਲਰ, ਬਹੁਤ ਪਿਆਰਾ ਸੂਟ ਹੈ ਜੀ। ਸੇਮ ਡਿਜ਼ਾਈਨ ਹੈ, ਗੋਟਾ ਪੱਤੀ, ਲੈਦਰ, ਤਿੰਨ ਟਾਈਪ ਦਾ ਵਰਕ ਕੀਤਾ ਹੋਇਆ ਜੀ ਇਸ ਤੇ, ਹੈਂਡ ਪੇਂਟ, ਗੋਟਾ ਪੱਤੀ ਔਰ ਲੈਦਰ। ਲੈਦਰ ਦਾ ਬਹੁਤ ਟ੍ਰੈਂਡ ਅੱਜ ਕੱਲ੍ਹ। ਦੁਪੱਟਾ ਸੇਮ ਹੀ ਹੈ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਖੋਲ ਕੇ, ਸਾਰੇ ਦੁਪੱਟੇ ਨਹੀਂ ਖੋਲ ਕੇ ਦਿਖਾਵਾਂਗੇ। 2.5 ਮੀਟਰ ਦੀ ਪੂਰੀ ਲੈਂਥ ਹੈ, ਵਿਡਥ ਪੂਰੀ ਚੌੜੀ। ਨੈਕਸਟ ਆ ਗਿਆ ਲੈਵੈਂਡਰ ਸ਼ੇਡ, ਬਹੁਤ ਪਿਆਰਾ ਸ਼ੇਡ ਹੈ, ਪੂਰਾ ਟ੍ਰੈਂਡਿੰਗ 'ਚ ਹੈ। ਇਹਦਾ ਦੇਖੋ, ਇਹਦਾ ਡਿਜ਼ਾਈਨ ਅਲੱਗ ਹੈ, ਨੀਚੇ ਸਕੁਏਅਰ ਬਣੇ ਹੋਏ ਨੇ ਘੇਰੇ ਤੇ, ਸਾਈਡ ਤੇ ਆ ਗਈਆਂ ਬਾਜੂ ਬਹੁਤ ਪਿਆਰੀਆਂ। ਇਹ ਆ ਗਈ ਇਹਦੀ ਲੁੱਕ ਸੂਟ ਬਣਨ ਤੋਂ ਬਾਅਦ। ਇਹ ਆ ਗਿਆ ਜੀ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਨੈਕਸਟ ਆ ਗਿਆ ਗ੍ਰੇ ਕਲਰ, ਹੈਂਡ ਪੇਂਟ, ਗੋਟਾ ਪੱਤੀ ਵਰਕ, ਲੈਦਰ। ਦੁਪੱਟੇ ਬਹੁਤ ਪਿਆਰੇ ਨੇ ਇਹਨਾਂ ਨਾਲ, ਦੇਖੋ ਬਹੁਤ ਸੋਹਣੇ ਦੁਪੱਟੇ ਨੇ। ਇਹ ਤੁਸੀਂ ਸੂਟ ਕਿਤੇ ਵੀ ਵੀਅਰ ਕਰ ਸਕਦੇ ਹੋ, ਇਦਾਂ ਦੀ ਲੁੱਕ ਦੇ ਨੇ। ਨੈਕਸਟ ਆ ਗਿਆ ਬੇਬੀ ਪਿੰਕ, ਬਹੁਤ ਸੋਹਣਾ ਸੂਟ ਹੈ ਜੀ, ਆਲ ਓਵਰ 5 ਮੀਟਰ, ਬਹੁਤ ਪਿਆਰਾ। ਇਹ ਆ ਗਿਆ ਜੀ ਦੁਪੱਟਾ। ਬਿਊਟੀਫੁਲ ਆਰਟੀਕਲ, ਪਿਓਰ ਮਸਲੀਨ ਹੈ ਇਹ। ਇਹ ਕਾਟਨ ਦੀ ਲੇਸ ਲੱਗੀ ਹੋਈ ਹੈ, ਤਮੰਨਾ ਬ੍ਰਾਂਡ ਦਾ, ਤਮੰਨਾ ਬ੍ਰਾਂਡ ਹੈ ਜੀ। ਇਹ ਦੇਖੋ, ਇਹ ਲੇਸ ਇਨਸਰਟ ਕੀਤੀ ਹੋਈ ਹੈ, ਇਹਦੇ ਪੌਂਚਾ ਵਰਕ ਵੀ ਹੈ, ਪੂਰੇ ਟ੍ਰੈਂਡਿੰਗ 'ਚ ਨੇ ਇਹ ਸੂਟ। ਇਹ ਦੇਖੋ ਪੌਂਚਾ ਵਰਕ, ਤਮੰਨਾ ਬ੍ਰਾਂਡ ਹੈ ਜੀ, ਬਹੁਤ ਸੋਹਣਾ ਸੂਟ ਹੈ। ਇਹ ਵਰਕ ਹੈ ਜਿਹੜਾ ਰੇਸ਼ਮ ਵਰਕ ਹੈ ਔਰ ਸ਼ੇਡ ਨਾਲ ਕੀਤਾ ਹੋਇਆ, ਨੀਚੇ ਕਟਾਮ ਬਣੇ ਹੋਏ ਨੇ ਮੂਰੀ ਤੇ।
ਸਲਵਾਰ ਤੇ ਵਰਕ ਕਮੀਜ਼ ਦੇ ਪ੍ਰਿੰਟ ਨਾਲ ਦਾ ਜੀ। ਜਿਹੜੇ ਸਲਵਾਰ ਤੇ ਕਲਰ ਪਾਏ ਹੋਏ ਨੇ, ਕਮੀਜ਼ ਦੇ ਪ੍ਰਿੰਟ ਨਾਲ ਦੇ ਕਲਰ ਪਾਏ ਹੋਏ ਨੇ। ਇਹ ਦੇਖੋ, ਕੁਝ ਇਦਾਂ ਦੀ ਲੁੱਕ ਆਊਗੀ। ਇਹ ਆ ਗਿਆ ਇਹਦਾ ਦੁਪੱਟਾ। ਇਹ ਆ ਗਿਆ ਇਹਦਾ ਦੁਪੱਟਾ, ਬਹੁਤ ਸੋਹਣਾ। ਦੇਖੋ ਜੀ, ਦੁਪੱਟਾ ਬਹੁਤ ਪਿਆਰਾ ਹੈ। ਲੈਂਥ ਵਿਡਥ ਦਾ ਕੋਈ ਇਸ਼ੂ ਨਹੀਂ, ਬਹੁਤ ਸੋਹਣਾ। ਇਹ ਦੁਪੱਟਾ ਅਸੀਂ ਇੱਕ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ, ਬਾਕੀ ਸਾਰੇ ਸੂਟਾਂ ਦੇ ਸੇਮ ਹੀ ਹੋਣਗੇ। ਇਹ ਦੇਖੋ, ਨੈਕਸਟ ਆਰਟੀਕਲ ਹੈ। ਇਹ ਦੇਖੋ, ਸੇਮ ਡਿਜ਼ਾਈਨ, ਬਹੁਤ ਪਿਆਰਾ ਕਲਰ ਹੈ, ਔਰੇਂਜ ਕਲਰ ਹੈ ਜੀ ਇਹ, ਬਹੁਤ ਪਿਆਰਾ। ਇਹ ਆ ਗਿਆ ਦੁਪੱਟਾ, ਦੁਪੱਟਾ ਸੇਮ ਹੈ। ਇਹ ਕਲੀ ਟਾਈਪ ਲੇਸ ਲੱਗੀ ਹੋਈ ਹੈ। ਦੇਖ, ਇਹਦੀ ਲੁੱਕ ਕੁਛ ਐਦਾਂ ਦੀ ਆਊਗੀ। ਦੇਖੋ, ਇਹਦੇ ਵੀ ਬਾਟਮ ਤੇ ਵਰਕ ਹੈ ਜੀ, ਬਹੁਤ ਪਿਆਰਾ। ਤਮੰਨਾ ਬ੍ਰਾਂਡ ਦੇ ਨੇ, ਬਹੁਤ ਸੋਹਣੇ ਸੂਟ ਨੇ, ਰੀਜ਼ਨੇਬਲ ਪ੍ਰਾਈਸ ਹੈ। ਇਹ ਦੇਖੋ, ਰੈੱਡ ਕਲਰ, ਬਹੁਤ ਪਿਆਰਾ ਸੂਟ ਹੈ ਜੀ। ਇਹ ਲੁੱਕ ਇਹਦੀ ਕੁਛ ਇਦਾਂ ਦੀ ਆਊਗੀ। ਇਹ ਆ ਗਿਆ ਦੁਪੱਟਾ। ਪੂਰੇ ਟ੍ਰੈਂਡਿੰਗ 'ਚ ਨੇ ਇਹ ਸੂਟ। ਨੈਕਸਟ ਆ ਗਿਆ ਯੈਲੋ। ਇਹ ਦੇਖੋ, ਦੁਪੱਟਾ। ਇਹ ਦੇਖੋ, ਲੁੱਕ ਇਹਦੀ ਕੁਝ ਇਦਾਂ ਦੀ ਆਊਗੀ। ਤਮੰਨਾ ਬ੍ਰਾਂਡ। ਇਹਦਾ ਆ ਗਿਆ ਬਾਟਮ ਵਰਕ, ਰੇਸ਼ਮ ਵਰਕ ਹੈ ਇਹ ਸਾਰਾ, ਸ਼ੇਡ ਵਰਕ ਕੀਤਾ ਹੋਇਆ। ਇਹ ਸਾਰੇ ਸ਼ਰਟ ਨਾਲ ਦੇ ਕਲਰ ਪਾਏ ਹੋਏ ਨੇ। ਤਮੰਨਾ ਬ੍ਰਾਂਡ ਦਾ ਜੀ, ਬਹੁਤ ਸੋਹਣਾ ਸੂਟ ਹੈ, ਰੀਜ਼ਨੇਬਲ ਪ੍ਰਾਈਸ ਹੈ। ਲਓ ਜੀ, ਅਗਲਾ ਆਰਟੀਕਲ ਜਾਮ ਕਾਟਨ। ਦੇਖੋ, ਜੈਪੁਰੀ ਪ੍ਰਿੰਟ, ਇਹ ਕਸੀਦਾ ਵਰਕ ਕੀਤਾ ਹੋਇਆ ਜੀ, ਹੈਂਡ ਵਰਕ ਹੈ ਇਹ, ਕਸੀਦਾ ਵਰਕ ਕਹਿੰਦੇ ਨੇ ਇਹਨੂੰ। ਬਹੁਤ ਸੋਹਣਾ ਵਰਕ ਹੈ, ਜਾਮ ਕਾਟਨ ਹੈ। ਘੇਰੇ ਤੇ ਬਾਰਡਰ ਬਣਿਆ ਹੋਇਆ ਔਰ ਕਾਟਨ ਦੀ ਲੇਸ ਲੱਗੀ ਹੋਈ ਹੈ। ਇਹਦਾ ਬੈਕ ਸਾਈਡ ਵੀ ਸੇਮ ਹੀ ਹੈ।
ਲਓ ਜੀ, ਇਹ ਆ ਗਿਆ ਇਹਦਾ back side, same rayon bottom, full pure dupatta. ਦੇਖੋ, ਫੁੱਲ ਪਿਓਰ ਦੁਪੱਟਾ, ਦੁਪੱਟੇ ਤੇ ਸੇਮ ਡਿਜ਼ਾਈਨ ਹੈ, ਕਾਟਨ ਦੀ ਲੇਸ ਲੱਗੀ ਹੋਈ ਹੈ ਦੁਪੱਟੇ ਤੇ, 2.5 ਮੀਟਰ ਦਾ ਦੁਪੱਟਾ ਹੈ, ਫੁੱਲ ਪਿਓਰ ਹੈ। ਦੇਖੋ ਜੀ, ਨੈਕਸਟ ਆ ਗਿਆ ਪੈਰਟ ਗ੍ਰੀਨ, ਬਹੁਤ ਸੋਹਣਾ ਕਲਰ ਹੈ ਇਹ ਵੀ, ਜਾਮ ਕਾਟਨ ਹੈ। ਦੇਖੋ ਕਿੰਨਾ ਸੋਹਣਾ ਲੱਗਦਾ ਇਹ ਕਸੀਦਾ ਵਰਕ, ਬਹੁਤ ਸੋਹਣਾ ਲੱਗਦਾ ਹੈ। ਕਿੰਨੇ ਸੋਹਣੇ ਕਲਰ ਪਾਏ ਹੋਏ ਨੇ। ਸਾਈਡ ਤੇ ਆ ਗਈਆਂ ਬਾਜੂ, ਇੱਧਰ back side same rayon bottom, pure dupatta. ਦੁਪੱਟਾ ਇੱਕ ਸੂਟ ਦਾ ਅਸੀਂ ਤੁਹਾਨੂੰ ਖੋਲ ਕੇ ਦਿਖਾਤਾ ਜੀ, ਖੁੱਲੇ ਡੁੱਲੇ ਨੇ ਵਧੀਆ। ਨੈਕਸਟ ਆ ਗਿਆ ਪਰਪਲ ਕਲਰ, ਬਹੁਤ ਸੋਹਣਾ ਕਲਰ ਹੈ। ਇਹ ਦੇਖੋ, ਜਾਮ ਕਾਟਨ ਹੈ, ਸੌਫਟ ਵਾਲੀ ਜਾਮ ਕਾਟਨ ਹੈ ਜੀ। ਪਿਓਰ ਦੁਪੱਟਾ, ਇਹਦੀ ਬੈਕ ਸਾਈਡ ਸੇਮ ਹੈ। ਦੇਖੋ ਜੀ, ਪੂਰਾ ਟ੍ਰੈਂਡਿੰਗ ਚ ਹੈ ਜੈਪੁਰੀ ਵਰਕ। ਇਹ ਆ ਗਿਆ ਨੈਕਸਟ ਔਰ ਲਾਸਟ ਕਲਰ, ਸੀ ਗ੍ਰੀਨ। ਇਹ ਸੈਂਟਰ 'ਚ ਡਿਜ਼ਾਈਨ ਬਣਿਆ ਹੋਇਆ ਜੀ, ਜਿਵੇਂ ਮਰਜ਼ੀ ਵਿਡਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਇਹ ਆ ਗਿਆ ਰਿਓਨ ਸਲਵਾਰ, ਪਿਓਰ ਦੁਪੱਟਾ, ਬਹੁਤ ਸੋਹਣੇ ਸੂਟ ਨੇ। ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਅਗਰ ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸ਼ੇਅਰ ਕਰ ਸਕਦੇ ਹੋ, ਸੈਂਡ ਕਰ ਸਕਦੇ ਹੋ, ਔਰ ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਵੀਡੀਓ ਕਿੱਦਾਂ ਦੀ ਲੱਗੀ? ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਤੁਸੀਂ ਸ਼ੇਅਰ ਕਰਿਓ, ਲਾਈਕ ਕਰਿਓ ਔਰ ਸਬਸਕ੍ਰਾਈਬ ਕਰਿਓ। ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਸਾਡੀ ਨਿਊ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ thank you ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ।